Hello ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਦਰਅਸਲ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਹਾਲ ਹੀ ਵਿੱਚ ਫੇਮਸ ਹੋ ਰਹੀ ਕੁੜੀ ਬਾਰੇ। ਕੌਣ ਹੈ ਇਹ ਕੁੜੀ ਜੋ ਕਿ ਕੁਝ ਪਲਾਂ ਦੇ ਵਿੱਚ ਹੋ ਗਈ ਹੈ ਮਸ਼ਹੂਰ, ਜਿਸ ਨੂੰ ਮਿਸ ਇੰਡੀਆ ਵੀ ਕਿਹਾ ਜਾ ਰਿਹਾ ਹੈ? ਦੋਸਤੋ, ਇਸ ਕੁੜੀ ਦਾ ਨਾਮ Monika lisa ਹੈ, ਜੋ ਕਿ ਐਮਪੀ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਹੈ, ਜਿਸ ਦੀ ਉਮਰ ਕੇਵਲ ਸੋਲਾਂ ਸਾਲ ਦੀ ਹੈ। ਦਰਅਸਲ ਇਹ ਕੁੜੀ ਕੁੰਭ ਦੇ ਮੇਲੇ ਵਿੱਚ ਮਾਲਾ ਵੇਚਦੀ ਹੈ। ਅਚਾਨਕ ਹੀ ਕਿਸੇ ਸ਼ਖਸ ਦੁਆਰਾ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਕਾਫੀ ਫੇਮਸ ਹੋ ਜਾਂਦੀ ਹੈ। ਜੋ ਵੀ ਮੇਲੇ ਤੱਕ ਆਉਂਦਾ ਹੈ, ਇਸ ਨਾਲ ਫੋਟੋ ਜ਼ਰੂਰ ਕਰਵਾਉਂਦਾ ਹੈ। ਇਨ੍ਹਾਂ ਸਭ ਦੇ ਦਰਮਿਆਨ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਇਸ ਕੁੜੀ ਦੀ ਗੱਲਬਾਤ ਸਲਮਾਨ ਖਾਨ ਨਾਲ ਹੋਈ ਹੈ ਅਤੇ ਉਹਨਾਂ ਨੂੰ ਦਸ ਕਰੋੜ ਰੁਪਏ ਵੀ ਦਿੱਤੇ ਗਏ ਹਨ। ਪਰ ਇਸ ਕੁੜੀ ਵੱਲੋਂ ਸਭ ਕੁਝ ਕਲੀਅਰ ਕਰ ਦਿੱਤਾ ਗਿਆ ਹੈ ਕਿ ਨਾ ਹੀ ਤਾਂ ਉਹਨਾਂ ਦੀ ਗੱਲ ਸਲਮਾਨ ਖਾਨ ਨਾਲ ਹੋਈ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਦਸ ਕਰੋੜ ਰੁਪਏ ਆਏ ਹਨ। ਉਹ ਕਹਿੰਦੇ ਜੇ ਇਦਾਂ ਦੀ ਕੋਈ ਗੱਲ ਹੁੰਦੀ ਤਾਂ ਅੱਜ ਉਹ ਕੁੰਭ ਦੇ ਮੇਲੇ ਵਿੱਚ ਬੈਠ ਕੇ ਮਾਲਾ ਕਿਉਂ ਵੇਚ ਰਹੀ ਹੁੰਦੀ। ਸੋ ਦੋਸਤੋ, ਤੁਹਾਨੂੰ ਇਹ ਕੁੜੀ ਕਿਵੇਂ ਦੀ ਲੱਗੀ, ਸਾਡੇ ਨਾਲ ਆਪਦੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਮੈਂਟ।